ਲਾਈਵ ਦੇ ਵਿੱਚ, ਜਿਹੜਾ ਕਿ ਆਪਾਂ ਚੰਦ ਮਿੰਟ ਕਰਾਂਗੇ, ਮੈਂ ਤੁਹਾਡਾ ਸਾਰਿਆਂ ਦਾ ਇਸਤਕਬਾਲ ਕਰਦਾ ਹਾਂ, ਸਵਾਗਤ ਕਰਦਾ ਹਾਂ ਜੀ ਸਭ ਦਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਦੁਆ ਵੀ ਹੈ ਕਿ ਭਾਈ ਸਾਰੇ ਇਦਾਂ ਹੀ ਤੁਸੀਂ ਠੀਕ ਠਾਕ ਰਹੋ, ਕਾਮਨਾ ਵੀ ਹੈ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ, ਜੋ ਇਸ ਵੇਲੇ, ਕਿਉਂਕਿ ਆਪਾਂ ਐਤਵਾਰ ਕਿਸੇ ਵਿਸ਼ੇਸ਼ ਗੱਲਬਾਤ ਤੇ ਲਾਈਵ ਹੁੰਨੇ ਆ, ਜੋ ਉਸ ਦਿਨ ਦਾ ਟੌਪਿਕ ਹੋਵੇ, ਹੌਟ ਟੌਪਿਕ ਹੋਵੇ, ਕੋਈ ਜ਼ਰੂਰੀ ਗੱਲਬਾਤ ਜਿਹੜੀ ਹੈ ਉਹ ਕਰਨੀ ਹੋਵੇ, ਤਦ ਹੀ ਜਾ ਕੇ ਆਪਾਂ ਇਸ ਕਿਸੇ ਵਿਸ਼ੇਸ਼ ਮਾਮਲੇ ਤੇ ਜਾ ਕੇ ਲਾਈਵ ਵਗੈਰਾ ਕਰਦੇ ਹਾਂ। ਸੋ ਕਹਾਣੀ ਜਿਹੜੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਇਸ ਵੇਲੇ ਸਭ ਤੋਂ ਜ਼ਿਆਦਾ ਜਿਹੜੀ ਚਰਚਿਤ ਕਹਾਣੀ ਹੈ ਉਹ ਹੈ ਕੰਚਨ ਉਰਫ ਜਿਹੜੀ ਸੀਗੀ ਕਮਲ, ਠੀਕ ਹੈ। ਬਾਕੀ ਉਹਦੇ ਵੱਖੋ ਵੱਖਰੇ ਨਾਮ ਹੈ ਆਪੋ ਆਪਣੇ ਹਿਸਾਬ ਨਾਲ, ਤੁਹਾਨੂੰ ਪਤਾ ਹੀ ਹੈ। ਉਸ ਨਾਮ ਤੇ ਵੀ ਕਾਫੀ ਵਿਵਾਦ ਜਿਹੜਾ ਹੈ, ਹੱਲਾ ਗੁੱਲਾ ਜਿਹੜਾ ਹੋ ਚੁੱਕਾ ਹੈ। ਤਾਂ ਮੈਂ ਇਸ ਮਾਮਲੇ ਤੇ 1-2 ਮਿੰਟਾਂ ਦੇ ਵਿੱਚ ਹੀ ਗੱਲ ਰੱਖਣ ਦਾ ਯਤਨ ਕਰਾਂਗਾ। ਤੁਸੀਂ ਮੈਨੂੰ ਪਲੀਜ਼ ਥੋੜ੍ਹਾ ਜਿਹਾ ਸਮਾਂ ਦੇ ਦਿਓ ਤਾਂ ਕਿ ਮੈਂ ਜਦ ਤੱਕ ਸ਼ੇਅਰ ਕਰ ਦੇਵਾਂ ਫੇਸਬੁੱਕ ਤੇ, ਕੋਈ ਹੋਰ ਜੁੜਨਾ ਚਾਹੇ ਤਾਂ ਉਹ ਜੁੜ ਸਕਦਾ ਹੈ। 1 ਮਿੰਟ ਦੇਣਾ ਪਲੀਜ਼ ਮੈਨੂੰ। ਜਿੰਨੇ ਵੀ ਸਾਰੇ ਜੁੜੇ ਆ, ਇੱਕ ਵਾਰ ਫਿਰ ਤੋਂ ਸਾਰਿਆਂ ਦਾ ਸਵਾਗਤ ਹੈ। ਅੱਛਾ, ਬਿਲਕੁਲ, ਆਪਾਂ ਦੇਖੋ, ਗੱਲ ਕੀ ਹੈ ਕਿ ਅਸੀਂ ਹੈਗੇ ਆ ਬਈ ਜਿਸ ਕਿੱਤੇ 'ਚ, ਉਸ ਕਿੱਤੇ 'ਚ ਮਰਿਆਦਾ ਰੱਖਣੀ ਜਾਂ ਉਲਾਰ ਵਾਧੂ ਨਾ ਹੋਣਾ ਮੇਰੇ ਖਿਆਲ ਦੇ ਨਾਲ ਹੀ ਜ਼ਰੂਰੀ ਹੁੰਦਾ ਹੈ, ਕਿਉਂਕਿ ਅਸੀਂ ਕਈ ਮਰਤਬਾ ਜ਼ਿਆਦਾ ਉਲਾਰਵਾਦੀ ਹੋ ਜਾਂਦੇ ਹਾਂ, ਜਜ਼ਬਾਤੀ ਹੋ ਜਾਂਦੇ ਹਾਂ। ਸੋ ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰਦੇ ਹਾਂ, ਆਪਾਂ ਗੱਲਬਾਤ ਕਰਾਂਗੇ। ਦੇਖੋ, ਪਹਿਲੀ ਗੱਲ ਇਸ ਮਾਮਲੇ ਦੇ ਵਿੱਚ ਜੇ ਆਪਾਂ ਦੇਖੀਏ, ਹੁਣ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦੀ ਹੈ ਚਰਚਾ, ਇੱਕ ਹੁੰਦੀ ਹੈ ਅਧਿਕਾਰਤ, ਮਤਲਬ ਕਿ ਜੋ ਫੈਕਟ ਨੇ, ਤੱਥ ਨੇ, ਜਾਣਕਾਰੀ, ਉਹਦੇ ਤੇ ਕੇਂਦਰਿਤ ਹੋਣਾ। ਮੈਂ ਸਿਰਫ ਤੇ ਸਿਰਫ ਜੋ ਚੀਜ਼ਾਂ ਰਿਕਾਰਡ ਤੇ ਨੇ, ਦੋ ਚਾਰ ਪੱਖਾਂ ਨੂੰ ਛੂਹ ਕੇ ਤੇ ਇਸ ਲਾਈਵ ਦਾ ਅੰਤ ਕਰ ਦੇਵਾਂਗਾ। ਕੋਈ ਚਰਚਾ ਹੋਈ ਤਾਂ ਉਹਦੇ ਵਿੱਚ ਆਪਾਂ ਜ਼ਰੂਰ ਸਾਰੇ ਸ਼ਾਮਲ ਹੁੰਦੇ ਜਾਵਾਂਗੇ। ਦੇਖੋ, ਪਹਿਲੀ ਗੱਲ, ਮਰਡਰ ਹੋਇਆ। ਮੈਂ ਡਿਸਕਲੇਮਰ ਦੇ ਦੇਵਾਂ ਆਪਣਾ, ਇਹ ਮੇਰਾ ਡਿਸਕਲੇਮਰ ਸਮਝ ਲਓ ਜਾਂ ਮੇਰਾ ਸਪਸ਼ਟੀਕਰਨ ਹੈ ਕਿ ਮੈਂ ਨਾ ਤਾਂ ਇਸ ਤਰ੍ਹਾਂ ਦੇ ਕੰਟੈਂਟ ਦੀ ਵਕਾਲਤ ਕੀਤੀ ਹੈ ਕਦੇ, ਠੀਕ ਹੈ ਜੀ, ਚਾਹੇ ਕੁਝ ਵੀ ਹੈ, ਤੇ ਨਾ ਹੀ ਮੈਂ ਇਸ ਤਰ੍ਹਾਂ ਦੀ ਕਤਲੋ ਗਾਰਤ ਨੂੰ, ਜੋ ਚਾਹੇ ਕਿਸੇ ਵੀ ਤਰਕ ਦੇ ਨਾਲ ਕੀਤੀ ਜਾਂਦੀ ਹੋਵੇ, ਮੈਂ ਨਾ ਹੀ ਉਸ ਨੂੰ ਜਸਟੀਫਾਈਬਲ ਕਰਨ ਦਾ ਯਤਨ ਕਰਦਾ ਜੀ। ਠੀਕ ਹੈ, ਇਹ ਮੇਰਾ ਆਪਣਾ ਨਜ਼ਰੀਆ ਹੈ, ਤੁਸੀਂ ਇਹਦੇ ਨਾਲ ਸਹਿਮਤ ਹੋ ਸਕਦੇ ਹੋ, ਅਸਹਿਮਤ ਹੋ ਸਕਦੇ ਹੋ। ਮੈਂ ਦੋਨਾਂ ਚੀਜ਼ਾਂ ਨਾਲ ਹੀ ਸਹਿਮਤ ਨਹੀਂ ਹਾਂ। ਜੋ ਇਹਨਾਂ ਨੇ ਕੀਤਾ, ਕੁਝ ਹੋਰ ਬੀਬੀਆਂ ਨੇ ਕੀਤਾ, ਮੈਂ ਕਦੇ ਸੱਚ ਜਾਣਿਓ ਇਹਨਾਂ ਨੂੰ ਨਾ ਸੀਰੀਅਸਲੀ ਲਿਆ ਹੈ ਤੇ ਨਾ ਹੀ ਜ਼ਰੂਰਤ ਹੈ। ਬੱਚਿਆਂ ਨੂੰ ਸਗੋਂ ਜ਼ਰੂਰ ਸਿਖਾਇਆ ਕਿ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ। ਬੱਚਿਆਂ ਨੂੰ ਸਿਖਾਇਆ ਕਿ ਤੈਨੂੰ YouTube ਤੇ ਜਾਂਦਿਆਂ ਪੁੱਤ ਬਹੁਤ ਸਾਰੀਆਂ ਵੀਡੀਓਜ਼ ਮਿਲਣੀਆਂ ਨੇ, ਕਿਹੜੇ ਰਸਤੇ ਜਾਣਾ, ਆਪਦੀ ਜਿਹੜੀ ਗੇਮ ਹੈ ਉਹਦੇ ਮੁਤੱਲਕ, ਆਪਦੀ ਪੜ੍ਹਾਈ ਆ ਉਹਦੇ ਮੁਤੱਲਕ, ਐਂਟਰਟੇਨਮੈਂਟ ਉਹਦੇ ਮੁਤੱਲਕ, ਉਹਨਾਂ ਵੀਡੀਓ ਤੱਕ ਹੀ ਰਹੋ। ਠੀਕ ਹੈ ਜੀ, ਇਹ ਮੇਰਾ ਮਤਲਬ ਇੱਕ ਤਰ੍ਹਾਂ ਨਾਲ ਕਹਿ ਲਓ ਆਪਣਾ ਨਜ਼ਰੀਆ ਹੋ ਗਿਆ। ਹੁਣ ਆ ਜਾਈਏ ਇਸ ਮਾਮਲੇ ਤੇ। ਠੀਕ ਹੈ ਜੀ, ਕੰਚਨ ਉਰਫ ਕਮਲ ਉਹ ਸੰਸਾਰ ਤੇ ਹੈ ਨਹੀਂ। ਉਸ ਨੂੰ ਜਿੰਨੀਆਂ ਜੋ ਵੀ ਤੁਸੀਂ ਆਪੋ ਆਪਣੇ ਹਿਸਾਬ ਨਾਲ ਗੱਲਾਂ ਉਹਨੂੰ ਕਹਿਣੀਆਂ ਕਹਿ ਸਕਦੇ ਹੋ, ਪਰ ਮੇਰਾ ਮੰਨਣਾ ਇਹ ਹੈ ਕਿ ਜਦੋਂ ਕੋਈ ਬੰਦਾ ਇਸ ਸੰਸਾਰ 'ਚ ਹੈ ਹੀ ਨਹੀਂ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਦੇ ਨਾਲ, ਤੇ ਬਹੁਤਾ ਉਹਦਾ ਸਿਵਾ ਫੋਲਣ ਦਾ ਕੋਈ ਮੈਨੂੰ ਵੀ ਬਹੁਤਾ ਕੋਈ ਤੁਕ ਲੱਗਦਾ ਨਹੀਂ ਹੈ। ਹੁਣ ਜਿਨ੍ਹਾਂ ਨੇ ਉਹਨੂੰ ਇਸ ਸੰਸਾਰ ਤੋਂ ਤੋਰਿਆ, ਉਹਨਾਂ ਦੀ ਗੱਲ ਕਰ ਲਈਏ। ਵੇਖੋ, ਸਭ ਤੋਂ ਪਹਿਲਾਂ ਗੱਲ ਇਹ ਹੈ ਜੀ ਕਿ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹ ਬਹੁਤ ਅਹਿਮ ਹੈ। ਫਿਰ ਮੈਂ ਤੁਹਾਨੂੰ ਇੱਕ ਗੱਲਬਾਤ ਤੇ ਲੈ ਜਾਊਂਗਾ ਵਾਪਸ। ਐਸਐਸਪੀ ਸਾਹਿਬਾਂ ਇਹ ਕਹਿ ਰਹੇ ਨੇ, ਅੱਜ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਬਈ ਮਹਿਰੋਂ ਨੇ ਮੁੱਖ ਤੌਰ ਤੇ ਇਸ ਸਾਰੀ ਵਿਉਂਤ ਨੂੰ ਬਣਾਇਆ ਤੇ ਉਸ ਤੋਂ ਬਾਅਦ ਇਸ ਕਤਲ ਨੂੰ ਬਠਿੰਡੇ ਵਾਲੀ ਸਾਈਡ ਇੱਕ ਮਿੱਥੀ ਜਾਂ ਕਹਿ ਲਓ ਕਿ ਗਿਣੀ ਮਿੱਥੀ ਚਾਲ ਦੇ ਤਹਿਤ ਇਹ ਸਾਰਾ ਕੁਝ ਅੰਜਾਮ ਦਿੱਤਾ। ਤੇ ਇਹ ਗੱਲ ਮੈਂ ਆਪਣੀ ਰੈਗੂਲਰ ਆਡੀਅੰਸ ਨੂੰ ਦੱਸ ਚੁੱਕਾ। ਅਸੀਂ ਆਪਣਾ ਜਿਹੜਾ ਰੈਗੂਲਰ ਪ੍ਰੋਗਰਾਮ ਕਰਦੇ ਹਾਂ, ਉਹਦੇ 'ਚ ਮੈਂ ਇਹ ਗੱਲ ਕਹੀ ਸੀ, ਰੈਗੂਲਰ ਆਡੀਅੰਸ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਇਸ ਨੂੰ ਪਾਰਕਿੰਗ 'ਚ ਖਿਲਾਰਿਆ ਗਿਆ, ਬੜਾ ਸੋਚ ਕੇ ਵਿਚਾਰ ਕੇ ਕਿ 2-3 ਦਿਨ ਪੈ ਜਾਣਗੇ, ਬਾਡੀ ਜਿਹੜੀ ਆ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜਾਏਗੀ ਤੇ ਉਹਦੇ ਨਾਲ ਕੀ ਹੈ ਕਿ ਸਬੂਤ ਜਿਹੜੇ ਬਹੁਤ ਘੱਟ ਰਹਿ ਜਾਣਗੇ, ਜੋ ਡੈੱਡ ਬਾਡੀ ਤੋਂ ਖਾਸ ਤੌਰ ਤੇ ਗਲਾ ਘੋਟਿਆਂ ਜਾਂ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ ਕਿ ਉਹ ਸਬੂਤ ਜਿਹੜੇ ਆ ਕਮਜ਼ੋਰ ਪੈ ਜਾਣਗੇ। ਫਿਰ ਦੂਸਰਾ, ਲੁਧਿਆਣੇ ਤੋਂ ਬਠਿੰਡੇ ਤੱਕ ਦਾ ਇਹ ਸਾਰਾ ਘਟਨਾਕ੍ਰਮ, ਇਸ ਨੂੰ ਤਰਤੀਬੱਧ ਸਬੂਤਾਂ ਦੇ ਨਾਲ ਸਾਬਤ ਕਰਨਾ ਪੁਲਿਸ ਵਾਸਤੇ ਚੁਣੌਤੀ ਹੈ। ਯਾਨੀ ਇਹ ਤੇ ਸਾਫ਼ ਸੀ, ਸਪਸ਼ਟ ਸੀ ਕਿ ਬੜਾ ਸੋਚ ਵਿਚਾਰ ਕੇ ਇਸ ਸਾਰੇ ਕੰਮ ਨੂੰ ਅੰਜਾਮ ਦਿੱਤਾ ਗਿਆ। ਉਹ ਕਿਤੇ ਨਾ ਕਿਤੇ ਇਹ ਸਾਰਾ ਕੁਝ ਜਿਹੜਾ ਨਾ ਨਜ਼ਰ ਆਉਂਦਾ ਸੀਗਾ। ਬਿਲਕੁਲ ਨਾਜ਼ਰ ਜੀ, ਇਹ ਸਾਡੀ ਰੈਗੂਲਰ ਆਡੀਅੰਸ ਦੇ ਵਿੱਚੋਂ ਹੈ, ਇਹਨਾਂ ਨੂੰ ਪਤਾ ਅਸੀਂ ਇਹ ਸਾਰੀਆਂ ਚੀਜ਼ਾਂ ਤੇ ਕਿਤੇ ਨਾ ਕਿਤੇ ਅੱਗੇ ਚਰਚਾ ਕਰ ਚੁੱਕੇ ਹਾਂ। ਹੁਣ ਇਹਨਾਂ ਨੇ ਜਿਹੜੀ ਗੱਲ ਕਹੀ ਹੈ ਕਿ ਵਿਦੇਸ਼ ਭੱਜ ਗਿਆ, ਪਹਿਲਾ ਸਵਾਲ ਇਹ ਆ, ਮੈਨੂੰ ਜਿੰਨੀ ਕੁ ਜਾਣਕਾਰੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਮੈਂ ਨਿੱਜੀ ਤੌਰ ਤੇ ਨਹੀਂ ਜਾਣਦਾ, ਐਵੇਂ ਕਹਾਂ। ਹਾਂ, ਜਦੋਂ ਬੁੱਤ ਤੋੜੇ, ਠੀਕ ਹੈ ਜੀ, ਉਸ ਤੋਂ ਬਾਅਦ ਇੱਕ ਲੁਧਿਆਣੇ ਦੇ ਨੇੜੇ ਉਹ ਬਾਬੇ ਵਾਲੀ ਕੰਟਰੋਵਰਸੀ ਹੋਈ, ਕੁਝ ਆਡੀਓ ਵਾਇਰਲ ਹੋਈਆਂ, ਕੁਝ ਇੰਟਰਵਿਊ ਮਹਿਰੋਂ ਦੀਆਂ, ਜਿਹਦੇ ਵਿੱਚ ਇੱਕ ਵਾਰੀ ਸਿਮਰਨਜੀਤ ਸਿੰਘ ਮਾਨ ਪ੍ਰਤੀ ਵੀ ਇਹਨਾਂ ਨੇ ਕਾਫੀ, ਕਹਿ ਲਓ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਜਾਂ ਇਹ ਧੜੇ ਨੇ ਕਾਫੀ ਵੱਡੀਆਂ ਗੱਲਾਂ ਕਹੀਆਂ ਸੀਗੀਆਂ ਕਿ ਇਹਨਾਂ ਨੇ ਆਹ ਨਹੀਂ ਕੀਤਾ, ਵਾਹ ਨਹੀਂ ਕੀਤਾ, ਜ਼ਮਾਨਤ ਨਹੀਂ ਕਰਵਾਈ। ਮਤਲਬ ਕਿ ਸਮੇਂ-ਸਮੇਂ ਤੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਚਰਚਾ ਹੈ ਉਸ ਨੂੰ ਮੈਂ ਜ਼ਰੂਰ ਸੁਣਿਆ, ਕੁਝ ਚੀਜ਼ਾਂ ਨੂੰ ਫੋਲੋ ਕਰਕੇ। ਇਸ ਤੋਂ ਇਲਾਵਾ ਮੈਂ ਨਿੱਜੀ ਤੌਰ ਤੇ, ਵਿਅਕਤੀਗਤ ਤੌਰ ਤੇ ਜਾਣਦਾ ਵੀ ਨਹੀਂ ਤੇ ਕਿਸੇ ਪ੍ਰਤੀ ਆਪਾਂ ਕੋਈ ਨਕਾਰਾਤਮਕ ਨਜ਼ਰੀਆ ਰੱਖਦੇ ਵੀ ਨਹੀਂ, ਇਹ ਆਪਣਾ ਅਸੂਲ ਹੈ। ਹੁਣ ਜਿੰਨਾ ਕੁ ਮੈਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਕਈ ਮੁਕੱਦਮੇ ਦਰਜ ਸਨ। ਹੁਣ ਉਹ ਇੱਕੋ ਹੈ ਕਿ ਦੋ ਹੈ, ਤਿੰਨ ਹੈ, ਚਾਰ ਹੈ, ਮੈਂ ਕੋਈ ਐਗਜ਼ੈਕਟ ਗਿਣਤੀ ਨਹੀਂ ਦੱਸ ਸਕਦਾ। ਤਾਂ ਇਹਦੇ ਵਿੱਚ ਸਭ ਤੋਂ ਵੱਡਾ ਪੁਆਇੰਟ ਜਿਹੜਾ ਸਰਕਾਰ ਨੂੰ ਪੁੱਛਣਾ ਚਾਹੀਦਾ ਕਿ ਜਦੋਂ ਇਹ ਮਾਮਲਾ ਤੁਹਾਡੇ ਸਾਹਮਣੇ ਆ ਗਿਆ ਤਾਂ ਠੀਕ ਹੈ, ਤੁਸੀਂ ਕਾਰਵਾਈ ਉਦੋਂ ਹੀ ਆਰੰਭਣੀ ਸੀਗੀ, ਪਹਿਲਾਂ ਤੇ ਤੁਹਾਨੂੰ ਸੁਪਨਾ ਆਉਣੋਂ ਰਿਹਾ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ। ਤਾਂ ਫਿਰ ਅੰਮ੍ਰਿਤਪਾਲ ਸਿੰਘ ਮਹਿਰੋਂ ਇੰਨੇ ਮੁਕੱਦਮੇ ਦਰਜ ਹੋਣ ਦੇ ਬਾਅਦ ਉਹ ਪਾਸਪੋਰਟ ਆਪਣੇ ਤੇ ਗਿਆ ਜਾਂ ਕੋਈ ਉਸਨੇ ਫੇਕ ਪਾਸਪੋਰਟ ਬਣਾਇਆ, ਸਰਕਾਰ ਨੇ ਸਾਫ਼ ਨਹੀਂ ਕੀਤਾ, ਇਸ ਤੱਥ ਨੂੰ ਛੋਹਿਆ ਤੱਕ ਨਹੀਂ ਹੈ। ਠੀਕ ਹੈ ਨਾ ਜੀ, ਅੱਜ ਕੱਲ੍ਹ ਸਾਰਾ ਕੁਝ ਚੱਲ ਜਾਂਦਾ ਹੈ। ਕੀ ਅੰਮ੍ਰਿਤਪਾਲ ਸਿੰਘ ਕੋਲ ਆਪਣਾ ਪਾਸਪੋਰਟ ਸੀ? ਜੇ ਸੀ ਤਾਂ ਇਹ ਸਰਕਾਰ ਦੀ ਕਹਿ ਲਓ ਕਿ ਨਾਕਾਮੀ ਹੈ। ਠੀਕ ਹੈ ਜੀ, ਇੱਕ ਹੋ ਗਿਆ। ਦੂਸਰਾ, ਅੱਜ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਦੋ ਮੋਬਾਈਲ ਫੋਨ ਸੀਗੇ ਕੰਚਨ ਉਰਫ ਕਮਲ ਦੇ। ਤਾਂ ਉਹ ਦੋ ਮੋਬਾਈਲ ਫੋਨ ਜਦੋਂ ਕੰਚਨ ਉਰਫ ਕਮਲ ਦੇ ਕੋਲ ਸੀ, ਜਿਵੇਂ ਲਿਆਏ, ਹੁਣ ਮੈਂ ਸਾਰੀ ਉਹ ਘਟਨਾ ਨਹੀਂ ਬਿਆਨੂੰਗਾ, ਜਿਵੇਂ ਤੁਸੀਂ ਸੁਣ ਲਈ ਹੋਣੀ ਉਹ ਸਾਰੀ ਪ੍ਰੈਸ ਕਾਨਫਰੰਸ, ਪੁਲਿਸ ਦੀ ਆਪਣੀ ਜਿਹੜੀ ਕਹਾਣੀ ਹੈ ਹੁਣ ਤੱਕ ਦੀ। ਬਟ ਉਹਦੇ ਵਿੱਚ ਜੋ ਪੁਲਿਸ ਕਹਿ ਰਹੀ ਹੈ ਕਿ ਦੋ ਮੋਬਾਈਲ ਸੀਗੇ, ਉਹਨੂੰ ਪਹਿਲਾਂ ਕੁੱਟਿਆ ਗਿਆ ਮੋਬਾਈਲ ਆਪਣੇ ਕਬਜ਼ੇ 'ਚ ਲੈਣ ਵਾਸਤੇ ਤੇ ਉਹਨਾਂ ਦੇ ਪਾਸਵਰਡ ਲੈਣ ਵਾਸਤੇ। ਉਹ ਹੁਣ ਦੋ ਮੋਬਾਈਲ ਕਿੱਥੇ ਆ? ਉਹ ਦੋ ਮੋਬਾਈਲ ਕੀ ਅੰਮ੍ਰਿਤਪਾਲ ਸਿੰਘ ਦੇ ਕੋਲ ਹੈ ਜਾਂ ਉਹ ਬਿਲਕੁਲ ਕਹਿ ਲਓ ਕਿ ਜਿੱਦਾਂ ਆਪਾਂ ਡਿਸਟਰੋਏ ਕਹਿੰਦੇ ਆ ਜਾਂ ਕਹਿ ਲਓ ਖਤਮ ਕਰ ਦਿੱਤੇ ਗਏ ਨੇ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਤੇ ਜੇ ਉਹਦੇ ਮੋਬਾਈਲ ਹੀ ਨਹੀਂ ਹੈ ਸਭ, ਘਰ ਤੇ ਉਹਨਾਂ ਦਾ ਤੁਹਾਨੂੰ ਪਤਾ ਹੀ ਆ, ਫਿਰ ਇਸ ਕੇਸ ਦੇ ਵਿੱਚ ਬਹੁਤਾ ਕੁਝ ਬਚਦਾ ਹੀ ਨਹੀਂ ਹੈ।
ਬਚਦਾ ਹੀ ਨਹੀਂ ਹੈ ਜੇ ਮੋਬਾਈਲ ਰਿਕਵਰੀ ਤੁਹਾਡੇ ਕੋਲ ਹੈ ਨਹੀਂ ਗੀ ਹੈ ਹਾਲ ਦੀ ਘੜੀ। ਤੇ ਜੇ ਅੰਮ੍ਰਿਤਪਾਲ ਸਿੰਘ ਮਹਿਰੋਂ ਸੱਚਮੁੱਚ ਹੀ ਹੈ ਨਹੀਂ ਇੱਥੇ, ਤਾਂ ਤੁਸੀਂ ਉਹਦੇ ਤੋਂ ਮੋਬਾਈਲ ਕਿੱਦਾਂ ਹਾਸਲ ਕਰੋਗੇ? ਇਹ ਇੱਕ ਇਸ ਮਾਮਲੇ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਵੱਡਾ ਸਵਾਲ ਤੇ ਤੁਹਾਡੀ ਜਾਂਚ ਬਹੁਤ ਵੱਡੀ ਝੋਲ ਬਣ ਗਈ। ਹੁਣ ਤੀਜੀ ਚੀਜ਼ ਤੇ ਆ ਜਾਓ ਕਿ ਉਹਨਾਂ ਮੋਬਾਈਲਾਂ 'ਚ, ਠੀਕ ਆ, ਚਲੋ ਮੰਨ ਲਓ ਕਿ ਕੰਚਨ ਉਰਫ ਕਮਲ ਜੋ ਕਰ ਰਹੀ ਸੀ ਉਹ ਤੇ ਜੱਗ ਜ਼ਾਹਰ ਹੈ ਨਾ। ਜੇ ਇਸ ਤਰਕ ਦੇ ਨਾਲ ਆਪਾਂ ਸਹਿਮਤ ਹੋ ਜਾਈਏ ਕਿ ਉਸ ਦਾ ਕੰਟੈਂਟ ਹੀ ਉਸ ਦੀ ਮੌਤ ਦਾ ਇੱਕ ਕਾਰਨ ਬਣਿਆ, ਉਹ ਤੇ ਸਾਫ਼ ਸੀ। ਫਿਰ ਉਸ ਕੰਟੈਂਟ ਨੂੰ ਥੋੜੀ ਵੇਖਣਾ ਸੀ ਪਾਸਵਰਡਾਂ ਦੇ ਜ਼ਰੀਏ ਕਿ ਉਹਦੇ ਮੋਬਾਈਲ 'ਚ ਕੀ ਆ। ਹੁਣ ਉਸ ਮੋਬਾਈਲ 'ਚ ਹੋਰ ਕੀ ਸੀ, ਇਸ ਗੱਲ ਦਾ ਪੁਲਿਸ ਸ਼ਾਇਦ ਇਨਵੈਸਟੀਗੇਸ਼ਨ ਕਰਕੇ ਜਵਾਬ ਦੇਵੇ ਕਿ ਜਿਹੜੇ ਪਾਸਵਰਡ ਚਾਹੀਦੇ ਸੀ। ਫਰਜ਼ ਕਰੋ ਕਿ ਤੁਸੀਂ ਕਿਸੇ ਮਾਮਲੇ ਦੇ ਵਿੱਚ ਕਿਸੇ ਬੰਦੇ ਦੇ ਨਾਲ ਕੋਈ ਝਗੜੇ 'ਚੋਂ ਜਾਂ ਲੜਾਈ 'ਚੋਂ, ਤੁਹਾਨੂੰ ਉਹਦੇ ਤੱਕ ਹੀ ਹੋਏਗਾ ਨਾ ਕਿ ਇੱਕ ਮੁੱਦਾ ਹੈ ਜੀ, ਇਹਦੇ ਤੇ ਆਪਣੀ ਸਹਿਮਤੀ ਹੈ ਜਾਂ ਅਸਹਿਮਤੀ ਹੈ, ਤਾਂ ਉਹਦੇ ਤੇ ਤਾਂ ਕਤਲ ਹੀ ਹੋ ਗਿਆ, ਮਰਡਰ ਹੀ ਹੋ ਗਿਆ। ਫਿਰ ਉਹਨਾਂ ਮੋਬਾਈਲ ਫੋਨਾਂ 'ਚ ਐਸਾ ਕੀ ਸੀ ਜਿਨ੍ਹਾਂ ਦੇ ਪਾਸਵਰਡ ਵੀ ਲਏ ਗਏ ਤੇ ਜਿਹੜੇ ਮੋਬਾਈਲ ਫੋਨ ਜਿਹੜੇ ਆ ਹੁਣ ਤੱਕ ਬਰਾਮਦ ਨਹੀਂ ਹੋਏ, ਯਾਨੀ ਉਹ ਮੋਬਾਈਲ ਵੀ ਟਿਕਾਣੇ ਲਾਏ ਗਏ? ਐਸਾ ਕੀ ਸੀ? ਫਿਰ 3 ਮਹੀਨਿਆਂ ਤੋਂ ਸਕੀਮ ਬਣ ਰਹੀ ਸੀਗੀ। ਠੀਕ ਹੈ ਜੀ, ਇਹ ਪੁਲਿਸ ਨੇ ਆਪ ਜਿਹੜਾ ਇੰਕਸ਼ਾਫ ਕੀਤਾ ਹੈ। ਤਾਂ ਹੁਣ ਇੱਕ ਵੱਡਾ ਸਵਾਲ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹੜਾ ਕਿ ਇਸ ਵੇਲੇ ਤੇ ਮੁਕੱਦਮੇ 'ਚ ਨਾਮਜ਼ਦ ਹੈ, ਪਰ ਹੈ ਨਹੀਂ ਗਾ, ਦੇਸ਼ ਛੱਡ ਚੁੱਕਾ ਹੈ, ਜੋ ਇਸ ਟਾਈਮ ਕਥਿਤ ਤੌਰ ਤੇ ਆਪਣੇ ਕੋਲ ਜਾਣਕਾਰੀ। ਹਾਲਾਂਕਿ ਇਹ ਵੀ ਇੱਕ ਮੈਂ ਖਬਰ ਸੁਣੀ ਸੀਗੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਸ਼ਾਇਦ ਸਰੈਂਡਰ ਕਰ ਸਕਦਾ ਹੈ, ਐਸਾ ਸੁਣਿਆ ਸੀ ਮੈਂ। ਉਸ ਤੋਂ ਬਾਅਦ ਕੋਈ ਉਸ ਖਬਰ ਦੇ ਵਿੱਚ ਵਜ਼ਨ ਜਿਹਾ ਤਾਂ ਲੱਗਾ ਨਹੀਂ ਕਿ ਜੇ ਸਰੈਂਡਰ ਹੀ ਕਰਨਾ ਸੀਗਾ ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫਿਰ ਭੱਜਣ ਦੀ ਕੀ ਜ਼ਰੂਰਤ ਸੀਗੀ। ਹੁਣ ਆਈਏ ਦੂਸਰੇ ਪੱਖ ਤੋਂ ਕਿ ਠੀਕ ਆ, ਇਸ ਕਤਲ ਦਾ ਕਾਰਨ, ਇਸ ਮਰਡਰ ਦਾ ਕਾਰਨ, ਇਸ ਮੌਤ ਦਾ ਕਾਰਨ ਤੇ ਦੱਸਿਆ ਜਾ ਰਿਹਾ ਵਾ ਕਿ ਕੰਟੈਂਟ, ਪਰ ਕੀ ਮੋਬਾਈਲਾਂ ਦੇ ਵਿੱਚ ਕੁਝ ਐਸਾ ਸੀ ਜੋ ਸੋਚਣ ਲਈ ਮਜਬੂਰ ਕਰਦਾ ਹੈ ਕਿ ਕੁਝ ਐਂਗਲ ਵੱਖਰਾ ਹੋ ਸਕਦਾ ਹੈ? ਕਿਉਂਕਿ ਮੋਬਾਈਲਾਂ ਤੇ ਕਿਉਂ ਧਿਆਨ ਕੇਂਦਰਿਤ ਸੀਗਾ? ਸੋ ਇਹ ਇੱਕ ਇਸ ਮਾਮਲੇ ਦੇ ਵਿੱਚ ਵੱਡਾ ਸਵਾਲ ਨਿਕਲਦਾ ਹੈ। ਹੁਣ ਅੱਗੇ ਆ ਜਾਓ, ਮੈਂ ਇਸ ਚੀਜ਼ ਨੂੰ ਕਿਉਂ ਕਹਿ ਰਿਹਾ? ਕਿਉਂਕਿ ਤੁਹਾਡੇ ਕੋਲ ਦੇਖੋ, ਕਿਸੇ ਤੇ ਵੀ ਆਪਾਂ ਉਂਗਲ ਚੁੱਕਣ ਤੋਂ ਪਹਿਲਾਂ ਕਿਤੇ ਨਾ ਕਿਤੇ ਆਪਾਂ ਉਹਦੇ ਵਿੱਚ ਕੁਝ ਫੈਕਟ ਜਿਹੜੇ ਹੈ ਨਾ, ਉਹ ਸਥਾਪਿਤ ਕਰੀਏ ਤੇ ਬਿਹਤਰ ਹੁੰਦਾ ਹੈ ਕਿ ਕੀ ਇਸ ਮਰਡਰ ਦੇ ਨਾਲ, ਇਸ ਵਾਰਦਾਤ ਦੇ ਨਾਲ ਜੁੜੇ ਸਬੂਤ ਉਹਨਾਂ ਮੋਬਾਈਲਾਂ 'ਚ ਸੀਗੇ ਵੀ ਕਾਲਿੰਗ ਵਗੈਰਾ ਹੋਈ ਆ, ਗੱਲਬਾਤ ਹੋਈ ਆ, ਇੱਥੇ ਜਾਣਾ, ਉੱਥੇ ਜਾਣਾ, ਪਰ ਉਹ ਫਿਰ ਕਿਉਂ ਹੋਈ? ਇਹਦਾ ਇੱਕ ਵੱਡਾ ਸਾਨੂੰ ਕਾਰਨ ਲੱਭਣਾ ਪਏਗਾ ਕਿ ਅਸੀਂ ਸਵਾਲ ਜੇ ਕਰ ਰਹੇ ਹਾਂ ਤਾਂ ਮੋਬਾਈਲ ਦੇ ਵਿੱਚ ਕੀ ਸੀਗਾ। ਤਾਂ ਹੁਣ ਉਹਦੇ 'ਚ ਕੀ ਆ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਮੈਂ ਨਹੀਂ ਕੁਝ ਕਹੂੰਗਾ। ਨਾ ਮੈਂ, ਤੁਹਾਨੂੰ ਪਤਾ, ਨਿੱਜੀ ਤੌਰ ਤੇ ਕਿਸੇ ਤੇ ਉਂਗਲ ਚੱਕਦਾ ਹੁੰਦਾ, ਕਰੈਕਟਰ ਤੇ, ਖਾਸ ਤੌਰ ਤੇ ਕਿਸੇ ਦੇ ਤਾਅਲੁਕਾਤ ਤੇ। ਉਹ ਗੱਲਾਂ ਬਹੁਤ ਬਾਅਦ ਦੀਆਂ ਹੁੰਦੀਆਂ, ਦੂਰ ਦੀਆਂ ਹੁੰਦੀਆਂ। ਹੁਣ ਵਾਜਬ ਜਿਹੜਾ ਮਸਲਾ ਹੈ, ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਤੇ ਲੈ ਜਾਂਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇੱਕ ਪੋਡਕਾਸਟ ਹੈ, ਉਹ ਮੁੰਡਾ ਹੈ ਸ਼ਾਇਦ ਅਮਨ, ਉਹਦੇ ਨਾਲ। ਉਸ ਪੋਡਕਾਸਟ ਨੂੰ ਜਦੋਂ ਤੁਸੀਂ ਸੁਣੋਗੇ, ਮੈਂ ਉਹਦੀ ਇੱਕ ਕਹਿ ਲਓ ਕਿ ਵੀਡੀਓ ਵੀ ਕੱਟੀ ਹੋਈ ਹੈ, ਮੇਰੇ ਕੋਲ ਪਹੁੰਚੀ ਸੀਗੀ ਤਾਂ ਮੈਂ ਸੇਵ ਕਰਕੇ ਰੱਖੀ ਹੈ। ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਖੁਦ ਕਹਿ ਰਿਹਾ ਹੈ ਕਿ ਕੰਚਨ ਉਰਫ ਕਮਲ ਮੰਨ ਗਈ, ਉਸਨੇ ਮਤਲਬ ਖਰਚਾ ਵਰਚਾ ਸਾਡੇ ਤੋਂ ਲੈਣਾ ਸਟਾਰਟ ਕਰ ਦਿੱਤਾ। ਫਿਰ ਪ੍ਰੋਡਿਊਸਰ ਵਾਲਾ ਵੀ ਜ਼ਿਕਰ ਆਉਂਦਾ ਹੈ ਕਿ ਉਸ ਤੋਂ ਬਾਅਦ ਕੀ ਹੈ ਕਿ ਸਾਡੇ ਬੰਦਿਆਂ ਨੇ ਹੀ ਸਾਡੇ ਨਾਲ ਖਲੋਣ ਤੋਂ ਮਨਾ ਕਰ ਦਿੱਤਾ। ਮਤਲਬ ਕਿ ਮੈਨੂੰ ਹੀ ਕਹਿ ਦੋ, ਆਪਾਂ ਜੇ ਸਾਦੇ ਸ਼ਬਦਾਂ 'ਚ ਕਹਿਣਾ ਹੋਵੇ ਕਿ ਮੈਨੂੰ ਹੀ ਗਲਤ ਠਹਿਰਾ ਦਿੱਤਾ ਆਪਣੇ ਬੰਦਿਆਂ ਨੇ। ਤੇ ਫਿਰ ਮੈਂ ਉਹਨੂੰ ਕਿਹਾ ਕਿ ਭਾਈ ਵੀ ਖਰਚਾ ਵਰਚਾ ਜਿਹੜਾ ਸਾਡੇ ਤੋਂ ਤਾਂ ਝੱਲ ਨਹੀਂ ਹੁੰਦਾ, ਤੂੰ ਜੋ ਕਰਨਾ ਕਰ। ਹੁਣ ਇਹ ਇੱਕ ਬਹੁਤ ਵੱਡਾ ਸਵਾਲ ਆ ਕਿ ਜਦੋਂ ਤੁਸੀਂ ਕਿਸੇ ਨੂੰ ਇਹ ਕਹਿਤਾ ਕਿ ਬਈ ਜੋ ਮਰਜ਼ੀ ਕਰ, ਫਿਰ ਉਹਨੂੰ ਹੀ ਆਧਾਰ ਬਣਾ ਕੇ ਫਿਰ ਇਹਦਾ ਮਤਲਬ ਹੈ ਕਿ ਗਾਂਹ ਜਾ ਕੇ ਕੁਝ ਚੀਜ਼ਾਂ ਹੋਰ ਹੋਈਆਂ ਕਿ ਇੱਕ ਵੇਲੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਹਾ ਕਿ ਭਾਈ ਠੀਕ ਆ, ਤੂੰ ਇਹ ਕੰਮ ਰੋਕ, ਤੂੰ ਭੈਣ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਸ ਪੋਡਕਾਸਟ 'ਚ ਵੀ ਕਿਹਾ ਸੀਗਾ ਕਿ ਉਹ ਮੇਰੀ ਭੈਣ ਬਣ ਗਈ, ਉਹ ਲਾਈਵ ਹੋਈ, ਉਹਨੇ ਮਾਫੀ ਮੰਗੀ, ਮੈਂ ਉਸ ਨੂੰ ਭੈਣ ਕਹਿ ਦਿੱਤਾ ਸੀਗਾ। ਤਾਂ ਜੋ ਭਰਾ ਦਾ ਫਰਜ਼ ਹੁੰਦਾ ਅਦਾ ਕੀਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ। ਪਰ ਇੱਕ ਮੌਕੇ ਤੇ ਕਿਹਾ ਕਿ ਭਾਈ ਤੂੰ ਜੋ ਕਰਨਾ ਕਰ, ਪ੍ਰੋਡਿਊਸਰ ਵੀ ਕਰੀ ਜਾਂਦਾ, ਹੁਣ ਜਦੋਂ ਬੰਦੇ ਨਹੀਂ ਨਾਲ ਮੇਰੇ ਖਲੋਂਦੇ, ਜਿੱਦਾਂ ਬੰਦਾ ਨਾਰਾਜ਼ ਹੁੰਦਾ, ਨਿਰਾਸ਼ ਹੁੰਦਾ। ਇਹਦਾ ਮਤਲਬ ਕਿ ਅੱਗੇ ਜਾ ਕੇ ਫਿਰ ਕੁਝ ਐਸਾ ਹੋਇਆ, ਕਿਉਂਕਿ ਇੱਕ ਵਾਰੀ ਤੁਸੀਂ ਕਿਸੇ ਨੂੰ ਰੋਕਿਆ, ਅਗਲਾ ਤੁਹਾਡੇ ਕਹਿਣ ਤੇ ਰੁਕ ਗਿਆ, ਮਾਫੀ ਵੀ ਮੰਗ ਲਈ, ਫਿਰ ਉਹਦਾ ਆਧਾਰ ਅੱਜ ਬਣਾ ਕੇ ਕੁਝ ਤਾਂ ਐਸਾ ਹੋਇਆ ਹੋਏਗਾ ਨਾ ਕਿ ਬਾਅਦ ਦੇ ਵਿੱਚ ਇਹ ਆਧਾਰ ਬਣਿਆ। ਉਹ ਕੀ ਚੀਜ਼ ਹੈ? ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਚੀਜ਼ ਉਸ ਪੋਡਕਾਸਟ 'ਚ ਹੋਰ ਆਖੀ ਸੀਗੀ ਕਿ ਬਈ ਇੱਕ ਮੌਕਾ ਐਸਾ ਸੀਗਾ ਕਿ ਜਦੋਂ ਇਸਨੇ ਕੰਮ ਬੰਦ ਕੀਤਾ। ਇਹ ਗੱਲਾਂ ਜਿਹੜੀਆਂ ਨੇ ਫੈਕਚੁਅਲੀ ਨੇ ਸਾਰੀਆਂ, ਮੈਂ ਆਪਣੇ ਕੋਲੋਂ ਨਹੀਂ ਕਰ ਰਿਹਾ, ਜੋ ਗੱਲਾਂ ਰਿਕਾਰਡ ਤੇ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਜਾਂ ਪੁਲਿਸ ਵੱਲੋਂ ਜਿਹੜੀਆਂ ਦਰਜ ਕੀਤੀਆਂ ਗਈਆਂ ਨੇ। ਤਾਂ ਉਹਦੇ ਵਿੱਚ ਇੱਕ ਚੀਜ਼ ਜਿਹੜੀ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬੜੀ ਮਹੱਤਵਪੂਰਨ ਕਹੀ ਹੈ ਉਸ ਪੋਡਕਾਸਟ ਦੇ ਵਿੱਚ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਖਿਆ ਕਿ ਜਦ ਉਹਨੇ ਮੇਰੀ ਗੱਲ ਮੰਨੀ, ਉਸ ਤੋਂ ਬਾਅਦ ਕਿਉਂਕਿ ਹੁਣ ਦੇਖੋ ਇਹ ਪ੍ਰਮੋਸ਼ਨਾਂ ਵਗੈਰਾ ਵੀ ਕਰਦੇ ਆ, ਅਤੇ ਕਮਾਲ ਦੀ ਗੱਲ ਹੈ ਕਿ ਤੁਸੀਂ ਦੇਖੋ ਕਿ ਇਹੋ ਜਿਹੇ ਕੰਟੈਂਟ ਕ੍ਰੀਏਟਰਾਂ ਨੂੰ ਮਸ਼ਹੂਰੀਆਂ ਤੇ ਸੱਦਦੇ ਆ ਲੋਕ, ਪਾਰਟੀ ਦਿੰਦੇ ਆ, ਪੈਸੇ ਦਿੰਦੇ ਆ ਪ੍ਰਮੋਸ਼ਨ ਦੇ। ਤੁਸੀਂ ਅੰਦਾਜ਼ਾ ਲਾ ਲਓ ਕਿ ਸਾਡਾ ਸਮਾਜ ਕਿਸ ਦਿਸ਼ਾ ਵੱਲ। ਹਾਲਾਂਕਿ ਉਹ ਅੱਜ ਆਪਣਾ ਵਿਸ਼ਾ ਨਹੀਂ, ਉਹਦੇ ਤੇ ਖੁੱਲ੍ਹ ਕੇ ਗੱਲਬਾਤ ਆਉਣ ਵਾਲੇ ਦਿਨਾਂ 'ਚ ਮੈਂ ਕਰਦਾ ਰਹੂੰਗਾ, ਕਿਸੇ ਦਿਨ ਉਹਦੇ ਤੇ ਵੀ ਸਪੈਸ਼ਲੀ ਲਾਈਵ ਹੋ ਜਾਵਾਂਗੇ ਕਿ ਕੀ ਕੀਤਾ ਜਾਣਾ ਚਾਹੀਦਾ। ਬਹਰਹਾਲ ਹੁਣ ਇਸ ਗੱਲ ਤੇ ਹੀ ਕੇਂਦਰਿਤ ਰਹੀਏ ਤਾਂ ਐਸੇ ਕਾਰਨ ਕੀ ਬਣੇ ਕਿ ਤੁਸੀਂ ਇੱਕ ਪਾਸੇ ਜਾਣ ਪਛਾਣ ਹੋ ਗਈ, ਸਾਰਾ ਕੁਝ ਹੋ ਗਿਆ, ਭੈਣ ਕਹਿ ਲਿਆ, ਉਹਨੇ ਕਹਿਣਾ ਮੰਨ ਲਿਆ, ਫਿਰ ਐਸਾ ਕੀ ਹੋਇਆ ਕਿ ਅੱਜ ਉਸੇ ਚੀਜ਼ ਦਾ ਆਧਾਰ ਬਣਾਇਆ ਗਿਆ? ਹੁਣ ਤੀਜੀ ਚੀਜ਼ ਕਿ ਉਸੇ ਹੀ ਪੋਡਕਾਸਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਖੁਦ ਖੁਲਾਸਾ ਕਰਦਾ ਹੈ ਕਿ ਬਈ ਇਹਨੇ ਜਦੋਂ ਉਹ ਪ੍ਰਮੋਸ਼ਨਾਂ ਜਾਂ ਡੀਲਾਂ ਜਿਹੜੀਆਂ ਸੀਗੀਆਂ ਉਹ ਛੱਡਤੀਆਂ ਸਾਰੀਆਂ, ਖੜੇ ਪੈਰ ਉਹਨੂੰ ਜਵਾਬ ਦੇਣਾ ਪਿਆ, ਤਾਂ ਇਸਨੇ ਕਿਹਾ ਕਿ ਮੈਨੂੰ ਇਹ ਤੰਗ ਕਰਦੇ ਨੇ ਤੇ ਤੰਗ ਕਰਨ ਵਾਲੇ ਇਹ ਜਿਹੜੇ ਬੰਦੇ ਆ ਕਿ ਮੈਂ ਇਹਨਾਂ ਤੋਂ ਆਸੇ-ਪਾਸੇ ਹੋਣਾ ਚਾਹੁੰਦੀ ਆ। ਤਾਂ ਮੈਂ ਆਖਿਆ ਕਿ ਬਈ ਮੇਰਾ ਤਾਂ ਆਪਣਾ ਜਿਹੜਾ ਕੰਮ ਹੈ ਫਰਾਰੀ ਵਾਲਾ, ਕਿਸੇ ਕੇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਉਸ ਵੇਲੇ ਲੋੜੀਂਦਾ ਸੀਗਾ, ਸ਼ਾਇਦ ਦਿੱਲੀ ਵਾਲਾ ਮੁਕੱਦਮਾ ਕੋਈ ਕਹਿ ਰਿਹਾ ਸੀਗਾ ਕਿ ਮੈਂ ਤੇ ਦਿੱਲੀ ਵਾਲੇ ਮੁਕੱਦਮੇ ਦੇ ਵਿੱਚ ਬਈ ਲੋੜੀਂਦਾ, ਮੈਂ ਤਾਂ ਆਪ ਨਹੀਂ ਘਰੇ, ਸ਼ਾਇਦ ਦੁਆਬੇ ਵਾਲੀ ਸਾਈਡ ਵੀ ਕੋਈ ਦੱਸਿਆ ਸੀ ਕਿ ਮੈਂ ਉਸ ਵੇਲੇ ਉੱਥੇ ਸੀਗਾ। ਤਾਂ ਫਿਰ ਮੈਂ ਕਿਹਾ ਕਿ ਪਿੰਡ ਵਾਲੇ ਭੂਆ ਦੇ ਘਰ ਚਲੀ ਜਾ, ਉੱਥੇ 2 ਦਿਨ ਰਹਿ ਲਾ, ਚਲੋ ਠੀਕ ਹੋ ਗਿਆ। ਹੁਣ ਕਮਾਲ ਦੀ ਗੱਲ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਉਸੇ ਹੀ ਪੋਡਕਾਸਟ 'ਚ ਉਸੇ ਹੀ ਹਿੱਸੇ 'ਚ ਕਹਿ ਰਿਹਾ ਕਿ ਉਹਨੇ ਉੱਥੇ ਜਾ ਕੇ ਲਾਈਵ ਵੀ ਕੀਤਾ, ਸ਼ਾਇਦ ਵੀਡੀਓ ਪਾਈਆਂ। ਹੁਣ ਇਹ ਕਮਾਲ ਦੀ ਗੱਲ ਹੈ ਕਿ ਇੱਕ ਪਾਸੇ ਕੋਈ ਸ਼ਖਸ ਲੁਕਦਾ ਪਿਆ ਹੈ, ਛਿਪਦਾ ਪਿਆ, ਦੂਸਰੇ ਪਾਸੇ ਲਾਈਵ ਹੋ ਰਿਹਾ, ਵੀਡੀਓ ਬਣਾ ਰਿਹਾ ਉੱਥੋਂ ਕਿ ਮੈਂ ਇਸ ਜਗ੍ਹਾ ਤੇ ਹਾਂ, ਕਿਉਂਕਿ ਘਰ ਵਗੈਰਾ ਦਿਖਾਇਆ ਗਿਆ ਨਾ। ਤਾਂ ਕਹਿਣ ਦਾ ਮਤਲਬ ਹੈ ਕਿ ਇੱਕ ਇਹ ਵੀ ਕਿਤੇ ਨਾ ਕਿਤੇ ਪੱਖ ਜਿਹੜਾ ਬੜਾ ਵਿਚਾਰਨ ਵਾਲਾ ਹੈ ਕਿ ਜਾਣ ਪਛਾਣ ਸੀ, ਇੱਥੋਂ ਤੱਕ ਕਿ ਸ਼ਰਨ ਵੀ ਦਿੱਤੀ ਜਾਂਦੀ ਹੈ, ਘਰੇ ਸਟੇ ਕਰਨ ਦਾ ਮੌਕਾ ਦਿੱਤਾ ਜਾਂਦਾ ਹੈ। ਤੇ ਫਿਰ ਇੱਕ ਨਹੀਂ ਕਈ ਅਖਬਾਰਾਂ ਨੇ ਲਿਖਿਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਕੰਚਨ ਉਰਫ ਕਮਲ ਦੇ ਘਰ ਗਿਆ, ਉਹਦੀ ਮਾਂ ਨੇ ਐਸਾ ਬਿਆਨਿਆ। ਇਹਦਾ ਮਤਲਬ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦੇ ਘਰ ਤੱਕ, ਮਤਲਬ ਕਿ ਕੰਚਨ ਉਰਫ ਕਮਲ ਦੇ ਜਾਂਦਾ ਸੀ ਜਾਂ ਗਿਆ ਸੀ, ਮੈਨੂੰ ਨਹੀਂ ਪਤਾ, I don't know ਕਿੰਨੇ ਵਾਰੀ, ਪਰ ਇਹ ਖਬਰਾਂ ਛਪੀਆਂ। ਇਹਦਾ ਮਤਲਬ ਇਹ ਆ ਕਿ ਕੰਚਨ ਉਰਫ ਕਮਲ ਅਤੇ ਅੰਮ੍ਰਿਤਪਾਲ ਸਿੰਘ ਮਹਿਰੋਂ, ਐਸਾ ਨਹੀਂ ਹੈ ਕਿ ਮਤਲਬ ਕਿ ਤਕਰਾਰ ਸੀ ਇਕੱਲਾ। ਹਾਲਾਂਕਿ ਮੈਂ ਜਿਵੇਂ ਕਿਹਾ ਕਿ ਮੈਂ ਕਦੇ ਵੀ ਕਿਸੇ ਦੇ ਕਰੈਕਟਰ ਤੇ ਸਵਾਲ ਨਹੀਂ ਚੁੱਕਦਾ ਹੁੰਦਾ, ਰਿਸ਼ਤਾ ਕਿਸੇ ਦਾ ਭੈਣ ਭਰਾ ਦਾ ਹੋ ਸਕਦਾ। ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿ ਰਿਹਾ ਕਿ ਮੈਂ ਉਹਨੂੰ ਭੈਣ ਕਿਹਾ, ਤਾਂ ਸਾਨੂੰ ਉਸ ਗੱਲ ਤੇ ਯਕੀਨ ਕਰਨਾ ਚਾਹੀਦਾ ਹੈ ਕਿ ਜਿਹੜੇ ਮਰਦ ਬੰਦੇ ਹੁੰਦੇ ਆ, ਜਿਹੜੇ ਕਹਿ ਲਓ ਕਿ ਅਸਲ ਬੰਦੇ ਹੁੰਦੇ ਆ, ਉਹ ਜਿਹਨੂੰ ਇੱਕ ਵਾਰੀ ਭੈਣ ਕਹਿ ਦੇਣ, ਯਾਰ ਦੋਸਤ ਦੀ ਘਰ ਦੀ ਨੂੰ ਵੀ ਭੈਣ ਕਹਿ ਦੇਣ, ਕਦੇ ਉਹਨੂੰ ਮੁੜ ਭਾਬੀ ਦੀ ਨਜ਼ਰ ਨਾਲ ਦੇਖਦੇ ਹੀ ਨਹੀਂ। ਭਾਬੀ ਵੀ ਵੈਸੇ ਭੈਣ ਹੀ ਹੁੰਦੀ ਹੈ, ਰਿਸ਼ਤਿਆਂ ਦੇ ਨਾਮ ਨੇ ਅਲੱਗ-ਅਲੱਗ। ਤਾਂ ਕਹਿਣ ਦਾ ਮਤਲਬ ਹੈ ਕਿ ਇਹ ਬੰਦਿਆਂ ਦੇ ਅਸੂਲ ਹੁੰਦੇ ਆ ਕਿ ਛੇਤੀ ਕੀਤਿਆਂ ਭਰਾ ਜਾਂ ਭੈਣ ਕਿਸੇ ਨੂੰ ਕਹਿਣਾ ਨਹੀਂ, ਜੇ ਕਹਿ ਦਿੱਤਾ ਤੇ ਫਿਰ ਪਿੱਛੇ ਹਟਣਾ ਨਹੀਂ। ਮੈਂ ਇਸ ਕਰਕੇ ਕਿਸੇ ਦੇ ਰਿਸ਼ਤੇ ਜਾਂ ਕਰੈਕਟਰ ਤੇ ਨਹੀਂ ਜਾਊਂਗਾ, ਮੈਂ ਸਿਰਫ ਫੈਕਟ ਤੇ ਹੀ ਧਿਆਨ ਕੇਂਦਰਿਤ ਕਰਕੇ ਚੱਲੂੰਗਾ ਕਿ ਯਾਨੀ ਦੋਨਾਂ ਦੇ ਸ਼ਾਇਦ ਆਪਸ ਦੇ ਵਿੱਚ ਕਿਤੇ ਨਾ ਕਿਤੇ ਵਾਰਤਾਲਾਪ, ਸੰਵਾਦ ਜਾਂ ਘਰ ਆਉਣ ਜਾਣ ਤੱਕ ਦੇ ਇਹ ਮਾਮਲੇ ਸੀ। ਠੀਕ ਹੈ ਜੀ। ਸੋ ਹੁਣ ਇਹ ਪੁਲਿਸ ਦਾ ਕੰਮ ਹੈ ਕਿ ਉਹ ਇਸ ਚੀਜ਼ ਨੂੰ ਸਾਫ਼ ਕਰੇ। ਇਹ ਜੋ ਕੁਝ ਕੜੀਆਂ ਜਿਹੜੀਆਂ ਨੇ ਮਿਸਿੰਗ ਲੱਗ ਰਹੀਆਂ ਨੇ ਜਾਂ ਅਸਪਸ਼ਟ ਨੇ, ਤੇ ਖੁਦ ਮੈਂ ਕਹਿੰਦਾ ਕਿ ਪ੍ਰਸ਼ਾਸਨ ਤੇ ਵੀ ਬਹੁਤ ਵੱਡੇ ਪੱਧਰ ਤੇ ਸਵਾਲ ਜਿਹੜੇ ਆ ਉਹ ਹੋਣੇ ਚਾਲੂ ਹੋ ਜਾਣਗੇ ਆਉਣ ਵਾਲੇ ਦਿਨਾਂ 'ਚ ਕਿ ਪਾਸਪੋਰਟ ਕਿਵੇਂ ਸੀ ਜਿਹਦੇ ਕੋਲ ਇੰਨੇ ਮੁਕੱਦਮੇ, ਫੇਕ ਹੈ, ਅਸਲ ਹੈ, ਕਿੱਦਾਂ ਹੋਇਆ ਸਾਰਾ ਕੁਝ। ਤਾਂ ਦੂਸਰਾ ਇਹ ਹੈ ਕਿ ਬਈ ਇਹ ਸਾਰੀ ਨੌਬਤ ਕਿਉਂ ਆਈ? ਹੁਣ ਮੈਂ ਇਹ ਵੀ ਤੁਹਾਨੂੰ ਦੱਸ ਦੇਵਾਂ ਕਿ ਪ੍ਰਸ਼ਾਸਨ ਨੂੰ ਇਸ ਮਾਮਲੇ 'ਚ ਹੁਣ ਦੇਖੋ, ਚਲੋ ਲਾਸਟ ਤੇ ਆਪਾਂ ਲਾਸਟ ਤੇ ਇਸ ਮਾਮਲੇ ਦੇ ਵਿੱਚ ਗੱਲ ਕਰੀਏ, ਆਪਾਂ ਲਾਸਟ ਤੇ ਇਸ ਨੂੰ ਕਨਕਲੂਡ ਕਰੀਏ ਕਿ ਠੀਕ ਹੈ, ਮਾੜਾ ਹੋਇਆ, ਮੰਦਭਾਗਾ ਹੋਇਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕੋਈ ਵੀ ਕਤਲ ਜਿਹੜਾ ਮਾੜਾ ਹੀ ਆ, ਚਲੋ ਉਹ ਗੱਲ ਨਾਲ ਮੈਂ ਸਹਿਮਤ ਹੋ ਗਿਆ। ਹੁਣ ਘੱਟੋ ਘੱਟ ਇੱਕ ਮੌਕਾ ਤੇ ਹੈ ਕਿ ਜਦੋਂ ਅਸੀਂ ਕੰਟੈਂਟ ਕ੍ਰੀਏਟਰ ਆ ਜਿਹੜੇ, ਇਹ ਜੋ ਕੰਟੈਂਟ ਪਰੋਸ ਰਹੇ ਆ, ਜਾਂ ਜੋ ਸਾਡੇ ਬੱਚਿਆਂ ਦਾ ਅਗਾਂਹ ਇੱਕ ਕਰੈਕਟਰ ਦਾ ਨਿਰਮਾਣ ਹੋਣਾ ਹੈ, ਜਾਂ ਜੋ ਸਾਡੇ ਕੋਲ ਬੋਲਣ ਦੀ ਆਜ਼ਾਦੀ ਹੈ, ਤਾਂ ਅਸੀਂ ਉਹਦੇ 'ਚ ਆਪਣੇ ਵਿਵੇਕ ਤੋਂ ਕੰਮ ਲੈ ਕੇ ਕਿਸ ਤਰ੍ਹਾਂ ਦਾ ਕੰਮ ਕਰਨਾ, ਸਾਨੂੰ ਇਹ ਸਾਰੀਆਂ ਚੀਜ਼ਾਂ ਹੁਣ ਸਮਾਜਿਕ ਬਹਿਸ ਦਾ ਹਿੱਸਾ ਬਣਾ ਲੈਣੀਆਂ ਚਾਹੀਦੀਆਂ। ਮੇਰੇ ਖਿਆਲ ਦੇ ਨਾਲ ਇਹ ਜ਼ਰੂਰੀ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਘੱਟੋ ਘੱਟ ਇਹਨਾਂ ਗੱਲਾਂ ਤੇ ਹੁਣ ਧਿਆਨ ਤਾਂ ਖਿੱਚਿਆ ਗਿਆ, ਕਿਉਂਕਿ ਦੇਖੋ ਬੱਚਾ ਤੁਹਾਡੇ ਘਰ ਵੀ ਹੋਏਗਾ, ਬੱਚਾ ਮੇਰੇ ਘਰ ਵੀ ਆ, ਸਾਰੇ ਆਪਾਂ ਬਾਲ ਬੱਚੇਦਾਰ ਆ ਤੇ ਆਪਾਂ ਚਾਹੁੰਦੇ ਆ ਕਿ ਕੋਈ ਵੀ ਬੱਚਾ, ਦੇਖੋ ਇਹ ਤਾਂ ਗੱਲ ਸਾਫ਼ ਆ, ਮੈਂ ਸ਼ੁਰੂ 'ਚ ਕਿਹਾ, ਮੈਂ ਆਪਣੇ ਬੱਚੇ ਨੂੰ ਸਮਝਾਉਣਾ ਕਿ ਬਾਈ ਬੇਟੇ ਆਹ ਚੀਜ਼ਾਂ ਦੇਖਣੀਆਂ, ਆਹ ਚੀਜ਼ਾਂ ਛੱਡਣੀਆਂ। ਤਾਂ ਮਤਲਬ ਕਿ ਅਸੀਂ ਵਿਵੇਕ ਤੇ ਚੋਣ ਆਪਣੇ ਬੱਚਿਆਂ 'ਚ ਪੈਦਾ ਕਰੀਏ ਉਹਦੇ ਵਾਸਤੇ। ਠੀਕ ਹੈ, ਕੋਈ ਉਸ ਧਿਰ ਨਾਲ ਖਲੋਤਾ, ਕੋਈ ਉਸ ਧਿਰ ਨਾਲ ਖਲੋਤਾ, ਪਰ ਅੱਜ ਵੇਲਾ ਹੈ ਕਿ ਇਹਨੂੰ ਸਮਾਜਿਕ ਬਹਿਸ ਦਾ ਵਿਸ਼ਾ ਜ਼ਰੂਰ ਬਣਾਇਆ ਜਾਵੇ ਤੇ ਸਰਕਾਰ ਨੂੰ ਆਪਣਾ ਰੋਲ ਅਦਾ ਕਰਨਾ ਚਾਹੀਦਾ ਹੈ ਕਿ ਬਾਈ ਦੇਖੋ, ਜੇ ਤੇ ਕੋਈ ਮੰਨ ਲਓ ਤੁਹਾਡੀ ਤੇ ਆਲੋਚਨਾ ਕਰਦਾ ਹੈ, ਤੁਸੀਂ ਪੱਤਰਕਾਰਾਂ ਦਾ ਵੀ ਡੋਜ਼ੀਅਰ ਬਣਾ ਲੈਂਦੇ ਹੋ, ਮੁਕੱਦਮਾ ਦਰਜ ਕਰਾ ਦਿੰਦਾ ਤੁਹਾਡਾ ਐਮਐਲਏ ਦਾ ਪੀਏ ਫਲਾਣੇ ਪੱਤਰਕਾਰ ਤੇ, ਜਾਂ ਵੀ ਆ ਫਲਾਣਾ ਇੱਦਾਂ ਕਰਦਾ ਜੀ, ਇੱਦਾਂ ਕਰਦਾ। ਤਾਂ ਮਤਲਬ ਕਿ ਜਦੋਂ ਇਸ ਤਰ੍ਹਾਂ ਦੇ ਕੰਟੈਂਟ ਕ੍ਰੀਏਟ ਹੋਣ ਲੱਗ ਜਾਂਦੇ ਆ, ਤੁਸੀਂ ਕੋਈ ਬੰਦਾ ਬੰਦੂਕ ਦੇ ਨਾਲ ਜਾਂ ਹਥਿਆਰ ਦੇ ਨਾਲ ਫੋਟੋ ਪਾਉਂਦਾ ਤਾਂ ਤੁਸੀਂ ਤੱਤ ਫੱਟ ਉਹਦੇ ਤੇ ਮੁਕੱਦਮਾ ਦਰਜ ਕਰ ਦਿੰਦੇ ਹੋ, ਕਰਦੇ ਹੋ ਕਿ ਨਹੀਂ? ਤਾਂ ਗੱਲ ਇਹ ਆ ਕਿ ਸਭ ਜਦੋਂ ਇਸ ਤਰ੍ਹਾਂ ਦਾ ਕੰਟੈਂਟ ਜਿਹੜਾ ਕਿ ਬਹੁਤ ਜ਼ਿਆਦਾ ਅਸ਼ਲੀਲ ਹੈ, ਜਿਹਦੇ ਨਾਲ ਮੈਂ ਪਹਿਲਾਂ ਹੀ ਕਿਹਾ ਕਿ ਮੈਂ ਸਹਿਮਤ ਨਹੀਂ ਹਾਂ, ਮੈਂ ਇਹਨਾਂ ਚੀਜ਼ਾਂ ਦੇ ਨਾਲ ਸਹਿਮਤ ਨਹੀਂ ਹਾਂ, ਕਿਤੇ ਵੀ ਸਹਿਮਤ ਨਹੀਂ ਹਾਂ, ਤਾਂ ਉਸ ਕੰਟੈਂਟ ਨੂੰ ਮਤਲਬ ਜਿਹੜਾ ਕੰਟੈਂਟ ਤੁਹਾਡਾ ਆਲੋਚਨਾਤਮਕ ਹੁੰਦਾ ਹੈ, ਤੁਸੀਂ ਉਹ ਪੱਤਰਕਾਰਾਂ ਨੂੰ ਰੋਕਣ ਵਾਸਤੇ ਤੇ ਚਲੇ ਜਾਂਦੇ ਹੋ, ਤੁਸੀਂ ਹਥਿਆਰਾਂ ਨਾਲ ਫੋਟੋ, ਉਹਦੇ ਤੇ ਮੁਕੱਦਮਾ ਤੇ ਜ਼ਰੂਰ ਕਰ ਦਿੰਦੇ ਹੋ, ਪਰੰਤੂ ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਤੁਹਾਡੇ ਕੋਲ IT act ਆ, 67A ਉਹਦੀ ਧਾਰਾ ਹੈ, ਉਹਦੇ 'ਚ ਸਜ਼ਾ ਦਾ ਪ੍ਰਬੰਧ ਹੈ, ਉਹਦੇ 'ਚ ਜੁਰਮਾਨੇ ਦਾ ਪ੍ਰਬੰਧ ਆ, ਤਾਂ ਗੱਲ ਇਹ ਹੈ ਸਾਹਿਬ ਕਿ ਫਿਰ ਤੁਸੀਂ ਇਹਨਾਂ ਚੀਜ਼ਾਂ ਦੀ ਵਰਤੋਂ ਕਿਉਂ ਨਹੀਂ ਕਰਦੇ? ਹਾਂ, ਮੈਂ ਇਹ ਨਹੀਂ ਕਹਿੰਦਾ, ਇਹਨਾਂ ਦੇ ਘਰ ਚੱਲਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਉਹਦੇ ਤੇ ਮੈਂ ਅੱਗੇ ਗੱਲ ਕਰ ਚੁੱਕਾ ਕਿ ਕਿਸ ਤਰ੍ਹਾਂ ਈਜ਼ੀ ਇਹ ਮਨੀ ਮੇਕਿੰਗ ਦੀ ਗੇਮ ਹੈ, ਠੀਕ ਹੈ ਨਾ ਜੀ? ਉਹ ਸਾਰੇ ਕਰ ਰਹੇ ਨੇ, ਕੋਈ ਇੱਧਰੋਂ ਕਰ ਰਿਹਾ, ਕੋਈ ਉੱਧਰੋਂ ਕਰ ਰਿਹਾ। ਮੈਂ ਇਹ ਕਹਿ ਰਿਹਾ ਵਾਂ ਕਿ ਭਾਈ ਗੱਲ ਇਹ ਆ ਕਿ ਠੀਕ ਆ, ਇਹ ਜਿਹੜੇ ਕੰਟੈਂਟ ਕ੍ਰੀਏਟਰ ਆ, ਮੈਂ ਨਹੀਂ ਕਹਿੰਦਾ ਕਿ ਇਹਨਾਂ ਨੂੰ ਪਾਬੰਦ ਕਰ ਦਿਓ, ਇਹਨਾਂ ਨੂੰ ਮੁਕੱਦਮੇ ਕਰਕੇ ਜੇਲ੍ਹਾਂ 'ਚ ਸੁੱਟ ਦਿਓ। ਘੱਟੋ ਘੱਟ ਸ਼ਿਕਾਇਤ ਦਰਜ ਕਰਕੇ ਇਹਨਾਂ ਨੂੰ ਸਮਝਾਇਆ ਤਾਂ ਜਾ ਸਕਦਾ ਹੈ ਨਾ, ਵਾਰਨ ਤੇ ਕੀਤਾ ਜਾ ਸਕਦਾ ਹੈ। ਆਪੇ ਜਦੋਂ ਜ਼ਮਾਨਤ ਲੈਣਗੇ ਤਾਂ ਜ਼ਮਾਨਤ ਦੀ ਕੰਡੀਸ਼ਨ ਵਾਰ-ਵਾਰ ਉਹ ਜਦੋਂ ਤੋੜਨਗੇ ਤਾਂ ਫਿਰ ਔਖੇ ਹੋਣਗੇ ਨਾ। ਤਾਂ ਘੱਟੋ ਘੱਟ ਇਹਨਾਂ ਚੀਜ਼ਾਂ ਤੇ ਤੁਸੀਂ ਵੀ ਆਪਣਾ ਨੁਮਾਇਆਂ ਰੋਲ ਤੇ ਅਦਾ ਕਰੋ ਨਾ। ਠੀਕ ਹੈ, ਅਸੀਂ ਕਹਿ ਰਹੇ ਹਾਂ ਕਿ ਮਾੜਾ ਹੋ ਗਿਆ, ਮੈਂ ਵੀ ਕਹਿਤਾ, ਸਾਰੇ ਕਹਿ ਰਹੇ ਨੇ, ਚਲੋ ਠੀਕ ਹੈ। ਬਹੁਤੇ ਲੋਕ, ਜੇ ਫੇਸਬੁੱਕ ਨੂੰ ਛੱਡ ਦਈਏ, ਉੱਥੇ ਇੱਕ ਵੱਖਰੀ ਦੁਨੀਆ ਹੈ। ਪਰੰਤੂ ਗੱਲ ਇਹ ਹੈ ਕਿ ਇਸ ਸਾਰੀ ਜਿਹੜੀ ਸਮੱਸਿਆ ਦੀ ਜੜ੍ਹ ਹੈ, ਤਾਂ ਮੰਨ ਰਹੇ ਹਾਂ ਨਾ ਆਪਾਂ, ਇਸ ਗੱਲ ਤੇ ਤਾਂ ਸਾਰੇ ਸਹਿਮਤ ਹਾਂ ਕਿ ਹੈ ਕਿ ਬੋਲਣ ਦੀ ਆਜ਼ਾਦੀ ਦੇ ਨਾਂ ਤੇ, ਵਿਚਾਰਾਂ ਦੇ ਪ੍ਰਗਟਾਵੇ ਦੇ ਨਾਮ ਤੇ ਜੋ ਬੰਦਿਆਂ ਦੇ ਕਰੈਕਟਰ ਅਸੈਸੀਨੇਟ ਕੀਤੇ ਜਾਂਦੇ ਆ ਜਾਂ ਕਰੈਕਟਰ ਦਾ ਨਿਰਮਾਣ ਹੀ ਗਲਤ ਕੀਤਾ ਜਾ ਰਿਹਾ ਕੁਝ ਸਮੱਗਰੀ ਦੇ ਜ਼ਰੀਏ, ਤੇ ਇਹ ਚੀਜ਼ਾਂ ਜਿਹੜੀਆਂ ਇੱਕ ਹੱਦ ਤੇ ਜਾ ਕੇ ਜਿਹੜੀਆਂ ਉਹ ਬੰਦ ਤੇ ਕਰੋ ਨਾ ਤੁਸੀਂ। ਸੋ ਗੱਲ ਇਹ ਆ ਕਿ ਇਹ ਸਰਕਾਰ ਨੂੰ ਵੀ ਰੋਲ ਅਦਾ ਕਰਨਾ ਚਾਹੀਦਾ। ਸੋ ਇੰਨੀ ਮੇਰੀ ਬਾਤ ਸੀਗੀ, ਹੋਰ ਮੈਂ ਕਿਸੇ ਵਿਸ਼ੇ ਤੇ ਗੱਲ ਨਹੀਂ ਕਰੂੰਗਾ ਕਿਉਂਕਿ ਮੈਂ ਇਹਦੇ ਤੇ ਹੀ ਲਾਈਵ ਹੋਇਆ। ਅੱਜ ਦੀਆਂ ਕੁਝ ਅਪਡੇਟਸ ਸੀਗੀਆਂ ਤਾਂ ਜਿਨ੍ਹਾਂ ਨੂੰ ਮੈਂ ਆਪਣੇ ਨਜ਼ਰੀਏ ਤੋਂ, ਆਪਣੇ ਦ੍ਰਿਸ਼ਟੀਕੋਣ ਤੋਂ ਤੁਹਾਡੇ ਸਨਮੁਖ ਰੱਖਿਆ। ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਉਹਦੇ ਵਾਸਤੇ ਮਾਫੀ। ਤੇ ਸੋਮਵਾਰ ਤੋਂ ਸ਼ੁੱਕਰਵਾਰ ਰੈਗੂਲਰ ਆਪਣਾ ਖਬਰਸਾਰ ਪ੍ਰੋਗਰਾਮ ਹੁੰਦਾ ਹੈ ਜੀ ਆਈ ਵਰਲਡ ਚੈਨਲ ਤੇ, ਤੁਸੀਂ ਵੀ ਜ਼ਰੂਰ ਦਰਸ਼ਨ ਦਿਆ ਕਰੋ, ਜ਼ਰੂਰ ਜੁੜਿਆ ਕਰੋ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।